ਸਮਰਾਲਾ ਵਿੱਚ ਸਵਤੰਤਰਤਾ ਦਿਵਸ ਦੀ ਪਰੇਡ ਦੌਰਾਨ ਤਿੰਨ ਬੱਚੇ ਬੇਹੋਸ਼ ਹੋ ਜਾਂਦੇ ਹਨ। farmasist ਬਿਨਾਂ ਦੇਰ ਕੀਤੇ ਐਂਬੂਲੈਂਸ ਰਾਹੀਂ ਉਹਨਾਂ ਬੱਚਿਆਂ ਨੂੰ ਫੁਰਤੀ ਨਾਲ ਹਸਪਤਾਲ ਲੈ ਜਾਂਦਾ ਹੈ। ਇਹਨਾਂ ਵਿੱਚੋਂ ਇੱਕ ਬੱਚਾ ਹਾਰਟ ਦਾ ਮਰੀਜ਼ ਵੀ ਦੱਸਿਆ ਜਾ ਰਿਹਾ ਹੈ, ਪਰ ਇਸੇ ਦੌਰਾਨ ਸਮਾਗਮ ਵਿੱਚ ਹੀ ਮੌਜੂਦ doctor farmasist ਨੂੰ ਬੁਰਾ ਭਲਾ ਕਹਿੰਦਾ ਹੈ ਤੇ ਨਾਲ ਹੀ ਨੋਟਿਸ ਭੇਜਣ ਦੀ ਵੀ ਵਾਰਨਿੰਗ ਦਿੰਦਾ ਹੈ। ਉਧਰ farmasist ਦੀ ਸ਼ਲਾਘਾ ਬਣਦੀ ਹੈ ਕਿ ਉਸਨੇ ਪਹਿਲਾਂ ਬੇਹੋਸ਼ ਬੱਚਿਆਂ ਨੂੰ ਬਚਾਉਣ ਲਈ ਪਹਿਲ ਕੀਤੀ, ਪਰ ਦੂਜੇ ਪਾਸੇ doctor ਦੀ ਬੋਲਬਾਣੀ ਤੇ ਵੀ ਸਵਾਲ ਉੱਠ ਰਹੇ ਹਨ। doctor ਦਾ ਕਹਿਣਾ ਹੈ ਕਿ ਪਹਿਲਾਂ ਮੈਨੂੰ ਦੱਸਣਾ ਸੀ, ਫਿਰ ਬੱਚਿਆਂ ਨੂੰ ਲੈ ਕੇ ਜਾਣਾ ਸੀ, ਪਰ farmasist ਦਾ ਆਖਣਾ ਹੈ ਕਿ ਹੋ ਸਕਦਾ ਉਦੋਂ ਤੱਕ ਦੇਰ ਹੋ ਜਾਂਦੀ, ਮੈਂ ਆਪਣਾ ਫਰਜ਼ ਨਿਭਾਇਆ ਹੈ।
ਤੇ ਤੇਰੇ ਕੋਲ ਮੇਰਾ ਨੰਬਰ ਆ, ਚੱਕ ਕੇ ਬੱਚੇ ਉੱਥੇ ਲੈ ਗਏ ਬਾਅਦ ਚ ਮੈਨੂੰ ਦੱਸਿਆ ਹੀ ਨਹੀਂ ਹੈ। ਉਹ ਤਾਂ ਮੈਂ doctor ਜਸਦੇਵ ਨੇ ਦੱਸਿਆ, ਕਹਿੰਦਾ ਐਂਬੂਲੈਂਸ ਗਈ ਹੈ ਤੇਜ਼ੀ ਨਾਲ। ਜੇ ਬੱਚੇ ਨੂੰ ਕੁਝ ਹੋ ਜਾਂਦਾ, ਜ਼ਿੰਮੇਵਾਰੀ ਕਿਹਦੀ ਫਿਰ ਸੁਣੀ ਸੀ?
ਜੇ ਸਰ ਤੁਹਾਨੂੰ ਫੋਨ ਕਰਨ ਦੇ ਚੱਕਰ 'ਚ ਫੇਰ ਕੁਝ ਹੋ ਜਾਂਦਾ।
ਓਏ ਯਾਰ, ਚਾਰ ਬੰਦੇ ਹੋ ਤੁਸੀਂ।
ਨੂੰ ਵੀ ਪੁੱਛ ਲਓ ਵੀ ਇਹਨਾਂ ਨੇ ਕਿਉਂ ਨਹੀਂ ਕਾਲ ਕੀਤੀ। ਚਾਰ ਬੱਚੇ ਸਰ, ਚਾਰਾਂ ਨੂੰ ਸਾਂਭ ਰਹੇ ਆ ਅਸੀਂ।
ਮੈਂ ਤਾਂ ਸਾਰਿਆਂ ਦਾ ਨਾਮ ਲਿਖਣ ਲੱਗਿਆ ਵਾਂ ਕਿ ਮੈਨੂੰ ਕਿਸੇ ਨੇ ਫੋਨ ਨਹੀਂ ਕੀਤਾ, ਬੱਚਿਆਂ ਦੀ ਜਾਨ ਨੂੰ ਖਤਰੇ 'ਚ ਪਾਇਆ।
ਫਿਰ ਅਸੀਂ ਜਵਾਬ ਦੇ ਦਾਂਗੇ ਜੀ।
ਹਾਂ।
ਮੇਰਾ ਨਾਮ ਹੀ ਨਵਦੀਪ ਸਿੰਘ ਹੈ।
ਕਿਹੜੀ ਪੋਸਟ ਤੇ ਹੋ ਜੀ ਤੁਸੀਂ?
I'm a pharmacy officer in civil hospital.
ਕਿੱਥੇ ਡਿਊਟੀ ਲੱਗੀ ਹੈ ਤੁਹਾਡੀ?
ਮੇਰੀ ਇੱਥੇ ਇੰਡੀਪੈਂਡੈਂਸ ਡੇ ਤੇ ਲੱਗੀ ਹੈ ਦਾਣਾ ਮੰਡੀ samrala ਵਿਖੇ।
ਕੀ ਘਟਨਾ ਵਾਪਰੀ ਸੀਗੀ ਪਰੇਡ ਦੌਰਾਨ?
ਇੱਥੇ ਆਪਣੇ ਪਰੇਡ ਦੇ ਦੌਰਾਨ ਚਾਰ ਬੱਚੇ ਫੇਂਟ ਹੋ ਗਏ ਸੀ, ਜਿਸ ਚੋਂ ਇੱਕ ਦੀ ਜ਼ਿਆਦਾ ਸੀਰੀਅਸ ਸੀ, ਉਹਨੂੰ ਹਾਰਟ ਦੀ ਪ੍ਰੋਬਲਮ ਵੀ ਦੱਸੀ ਗਈ ਸੀ ਥੋੜੀ ਜਿਹੀ, ਤੇ ਉਹਨੂੰ ਮੁੱਢਲੀ ਸਹਾਇਤਾ ਪਰ ਦੇ ਕੇ ਅਸੀਂ ਆਪਣਾ ਹਸਪੀਟਲ ਤੱਕ ਪਹੁੰਚਾ ਦਿੱਤਾ ਗਿਆ ਵਾ।
ਇਹ ਕਿੰਨੇ ਕੁ ਵਜੇ ਦੀ ਘਟਨਾ ਜੀ? ਪਰੇਡ ਦੌਰਾਨ ਹੀ ਹੋਈ ਹੈ ਜੀ?
ਪਰੇਡ ਦੌਰਾਨ ਹੀ ਹੋਇਆ ਜੀ ਇਹ।
ਤੁਹਾਡੀ ਇੱਕ ਬਹਿਸ ਵੀ ਹੋ ਰਹੀ ਸੀ ਕਿਸੇ ਨਾਲ, ਕੌਣ ਸੀਗੇ ਉਹ?
ਉਹ ਸਾਡੇ ਇੰਚਾਰਜ ਸੀ doctor ਲਖਵਿੰਦਰ।
ਹੂੰ ਹੂੰ ਕੀ ਕਹਿ ਰਹੇ ਸੀ ਤੁਹਾਨੂੰ?
ਹੀ ਸੈਡ we he is a incharge, ਕਹਿੰਦੇ ਸਾਨੂੰ ਪਹਿਲਾਂ ਤੂੰ ਸਾਨੂੰ ਕਾਲ ਕਰਕੇ ਦੱਸਣਾ ਸੀ, ਫਿਰ ਜੇ ਬੱਚੇ ਨੂੰ ਕੁਝ ਹੋ ਜਾਂਦਾ ਤਾਂ ਫਿਰ ਮੈਂ ਦੇਖਦਾ, ਮਤਲਬ ਜੋ ਵੀ ਤੁਹਾਨੂੰ ਪਤਾ ਹੀ ਹੈ ਉਸ ਚੀਜ਼ ਦਾ। ਪਰ ਮੇਰੇ ਪ੍ਰੋਟੋਕਾਲ ਇਹ ਕਹਿੰਦੇ ਆ ਸਰ ਵੀ ਪਹਿਲਾਂ ਪੇਸ਼ੈਂਟ ਨੂੰ ਦੇਖਣਾ, ਨਾ ਕਿ ਆਪਣੇ ਇੰਚਾਰਜ ਨੂੰ ਇਨਫੋਰਮ ਕਰਨਾ। ਉਹਨੂੰ ਫਸਟ ਏਡ ਦੇਣੀ ਤੇ ਉਹਨੂੰ ਆਪਣਾ ਸਹੀ ਸਲਾਮਤ ਹਸਪੀਟਲ ਤੱਕ ਪਹੁੰਚਾਉਣਾ, ਜੋ ਮੈਨੂੰ ਮੇਰੀ ਡਿਊਟੀ ਦੱਸਦੀ ਹੈ।
ਹੁਣ ਤੁਸੀਂ ਪਹੁੰਚਾ ਦਿੱਤਾ ਹਸਪੀਟਲ?
ਅਸੀਂ ਹਸਪੀਟਲ ਪਹੁੰਚਾ ਦਿੱਤਾ ਜੀ।
ਬੱਚੇ ਠੀਕ ਨੇ ਜੀ?
ਬੱਚੇ ਠੀਕ ਨਹੀਂ।
ਠੀਕ ਹੈ। ਕੀ ਨਾਮ ਹੈ?
ਮੇਰਾ ਨਾਮ doctor ਲਖਵਿੰਦਰ ਸਿੰਘ ਹੈ।
doctor ਸਾਹਿਬ, ਇੱਕ ਇੱਥੇ ਪਰੇਡ ਦੌਰਾਨ ਜਿਹੜੀਆਂ ਤਿੰਨ ਚਾਰ ਕੁੜੀਆਂ ਬੇਹੋਸ਼ ਹੋਈਆਂ ਨੇ, ਕਿਵੇਂ ਦੇਖਦੇ ਹੋ? ਉੱਚਾ ਕਰਕੇ।
ਤਿੰਨ ਚਾਰ ਬੱਚੇ ਸੀ, ਉਹਨਾਂ ਨੂੰ ਸਾਡੀ 108 ਐਂਬੂਲੈਂਸ ਹਸਪਤਾਲ ਪਹੁੰਚਾ ਕੇ ਆਈ ਆ ਹੁਣੇ, ਤੇ ਮੈਂ ਆਪ ਉੱਥੇ ਹਸਪਤਾਲ ਜਾ ਕੇ ਦੇਖ ਕੇ ਆਇਆ ਤੇ ਬੱਚੇ ਬਿਲਕੁਲ ਠੀਕ ਠਾਕ ਨੇ।
doctor ਸਾਹਿਬ, ਗੱਲ ਕਰੀਏ ਤਾਂ ਉਹਨਾਂ ਦਾ ਪਹੁੰਚਾਉਣਾ ਜ਼ਰੂਰੀ ਆ ਜਾਂ ਪਹਿਲਾਂ ਮੈਡੀਕਲ ਅਫਸਰ ਨੂੰ ਇਨਫੋਰਮੇਸ਼ਨ ਦੇਣਾ ਜ਼ਰੂਰੀ ਆ ਬੱਚੇ ਨੂੰ?
ਨਹੀਂ, ਬਚਾਉਣਾ ਵੀ ਜ਼ਰੂਰੀ ਆ, ਪਰ ਨਾਲ ਦੀ ਨਾਲ ਮੈਨੂੰ ਨੌਲੇਜ ਦੇ ਵਿੱਚ ਲਿਆਉਣਾ ਜ਼ਰੂਰੀ ਸੀ ਉਹਨਾਂ ਦਾ, farmasist ਦਾ, ਮੈਡੀਕਲ ਟੀਮ ਦਾ। ਬੀਇੰਗ ਇੰਚਾਰਜ ਮੈਂ ਇੱਥੇ ਮੌਜੂਦ ਹਾਂ ਫੰਕਸ਼ਨ ਦੇ ਵਿੱਚ ਤੇ ਮੈਨੂੰ ਨਹੀਂ ਦੱਸਿਆ ਗਿਆ।
doctor ਸਾਹਿਬ, ਤੁਹਾਡੇ ਕੋਲ ਐਸਐਮਓ ਮਾਛੀਵਾੜਾ ਵੀ ਪਹੁੰਚੇ ਹੋਏ ਸਨ, ਉਹਨਾਂ ਨੂੰ ਇਨਫੋਰਮ, ਉਹਨਾਂ ਨੂੰ ਪਤਾ ਸੀਗਾ, ਪਰ ਤੁਹਾਨੂੰ ਪਤਾ ਨਹੀਂ ਸੀ, ਇਹ ਕਿਵੇਂ ਹੋ ਸਕਦਾ?
ਮੈਨੂੰ ਉਹਨਾਂ ਨੇ ਦੱਸਿਆ ਕਿ ਆਹ ਗੱਡੀ 108 ਬੜੀ ਤੇਜ਼ੀ ਨਾਲ ਗਈ ਹੈ, ਅਸੀਂ ਨਾਲ ਇਕੱਠੇ ਬੈਠੇ ਹਾਂ। ਫਿਰ ਮੈਂ ਉਸੇ ਵੇਲੇ ਫੋਨ ਕੀਤਾ ਤੇ ਉਸੇ ਵੇਲੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਬੱਚੇ ਬੇਹੋਸ਼ ਹੋਇਆ ਤੇ ਮੈਂ ਲੈ ਕੇ ਜਾ ਰਿਹਾ।
doctor ਸਾਹਿਬ, ਬੱਚੇ ਦੀ ਜਾਨ ਬਚਾਉਣਾ ਜ਼ਰੂਰੀ ਆ ਜਾਂ ਡਿਊਟੀ ਕਰਨੀ ਜ਼ਰੂਰੀ ਹੈ?
ਡਿਊਟੀ ਕਰਨੀ ਜ਼ਰੂਰੀ ਹੈ ਤੇ ਬੱਚੇ ਦੀ ਜਾਨ ਬਚਾਉਣੀ ਜ਼ਿਆਦਾ ਜ਼ਰੂਰੀ ਹੈ।
ਫਿਰ ਉਹਨਾਂ ਨੇ ਤਾਂ ਸਹੀ ਕੀਤਾ।
ਉਹਨਾਂ ਨੇ ਸਹੀ ਕੀਤਾ, ਮੈਂ ਗਲਤ ਨਹੀਂ ਕਹਿ ਰਿਹਾ, ਪਰ ਘੱਟੋ ਘੱਟ ਸੀਨੀਅਰ ਅਫਸਰ ਦੀ ਉਸੇ ਵੇਲੇ ਨੌਲੇਜ ਲਿਆਉਣਾ ਜ਼ਰੂਰੀ ਸੀ।
doctor ਸਾਹਿਬ, ਤੁਸੀਂ ਉਹਨੂੰ ਇਹ ਵੀ ਕਹਿ ਰਹੇ ਸੀ ਉਹਨਾਂ ਨੂੰ ਵੀ ਮੈਂ ਤੁਹਾਨੂੰ ਨੋਟਿਸ ਭੇਜੂਗਾ।
ਦੇਖੋ ਜੀ, ਜਦੋਂ ਸੀਨੀਅਰ ਨੂੰ ਦੱਸੇਗਾ ਹੀ ਨਹੀਂ ਕੋਈ, ਇਨਫੋਰਮ ਹੀ ਨਹੀਂ ਕਰੇਗਾ, ਤੇ ਜ਼ਿੰਮੇਵਾਰੀ ਤਾਂ ਸੀਨੀਅਰ ਬੰਦੇ ਦੀ ਬਣ ਜਾਂਦੀ ਹੈ। ਮੇਰੀ ਨੌਲੇਜ ਤੋਂ ਬਿਨਾਂ ਹੀ ਉੱਥੇ ਬੱਚੇ ਸ਼ਿਫਟ ਹੋਏ ਨੇ।